ਆ ਗਿਆ ਪੁੱਤ, ਕੀ ਬਣਿਆ ਉੱਥੇ?
ਓਏ ਆ ਗਿਆ ਮਾਤਾ, ਬਹਿ ਤੇ ਲੈਣ ਦੇ ਮੈਨੂੰ। ਲੈ।
ਮੈਂ ਆਖਣੀ ਮੇਰੀ ਗੱਲ ਸੁਣ, ਤੂੰ ਐ ਨੂੰ ਘੁੱਗੂ ਜਿਹਾ ਬਣ ਕੇ ਦੌੜਾ ਆਉਣਾ ਵਾ।
ਕੀ ਦੱਸਾਂ ਤੈਨੂੰ ਮੈਂ?
ਕੀ ਦੱਸਾਂ ਕੀ? ਉੱਥੇ ਹਸਪਤਾਲ ਕੈਮਰਿਆਂ 'ਚ ਆਇਆ, ਤੂੰ ਦੱਸਦਾ ਕਿਉਂ ਨਹੀਂ ਮੈਨੂੰ? ਮੇਰੀ ਜਾਨ ਸੁੱਕਣੇ ਪਈ ਕੱਲ ਦੀ।
ਹਾਏ ਰੱਬਾ ਮੇਰਿਆ। ਕੁੱਖ ਨਹੀਂ ਆਇਆ ਕੈਮਰੇ 'ਚ। ਓਏ ਐਂਡੋਸਕੋਪੀ ਕੀਤੀ ਮਾਤਾ ਉਹਨਾਂ ਨੇ, ਜਿਹੜੀ ਬੰਦੇ ਅੰਦਰ ਕੈਮਰਾ ਪਾ ਕੇ ਨਹੀਂ ਵੇਂਹਦੇ ਵੀ ਕਿੰਨੀ ਕੁ ਬਿਮਾਰੀ ਆ ਤੇ ਕੀ ਕੁਛ ਬੰਦੇ ਅੰਦਰ ਚੱਲਣ ਡਿਆ ਵਾ, ਉਹ ਕੈਮਰੇ ਹੀ ਉਹ। ਮੈਂ ਤੇ ਉਹ ਸਮਝਦਾ ਸੀ ਤੇਰੇ ਵਾਂਗੂ ਕੈਮਰੇ ਜਿਹੜੇ ਦੂਜੇ ਲੱਗੇ ਹੁੰਦੇ, ਛੱਤਾਂ ਨਾਲ ਕੈਮਰੇ ਲੱਗੇ ਹੁੰਦੇ, ਬੰਦੇ ਆਉਂਦੇ ਉਹ ਵੇ ਸਮਝਦਾ ਸੀ। ਮੈਨੂੰ ਨੀ ਪਤਾ ਵੀ ਉਹ ਟੈਸਟ ਹੁੰਦੇ ਆ। ਉਹਨਾਂ ਟੈਸਟ ਕੀਤੇ ਅੰਦਰ ਪਾ ਕੇ ਭੈਣ ਦੇ ਕੈਮਰੇ ਵੀ ਕਿੰਨੇ ਕੁ ਇਹਦੇ ਗੁਰਦੇ ਕੰਮ ਕਰਦੇ ਆ ਤੇ ਲਿਵਰ ਕਿੰਨਾ ਕੰਮ ਕਰਦਾ ਵਾ, ਅੰਤੜੀਆਂ ਕਿੰਨੇ ਕੰਮ ਕਰਦੇ ਆ, ਡਾਕਟਰ ਸਮਝਾਇਆ ਮੈਨੂੰ। ਹੈ ਨਹੀਂ ਹੱਥ ਵਾਲੇ ਕੁੱਖ ਹੁਣ ਉੱਥੇ, ਬਸ ਜਾਨ ਹੀ ਅੜੀ ਉਹਦੀ ਵਿਚਾਰੀ ਦੀ ਹੁਣ।
ਤੇ ਉਹਨਾਂ ਨੇ
ਮੈਂ ਤੇ ਨਾ ਕਿੰਨਾ ਹੀ ਸਮਝਾ ਸਮਝਾ ਕੇ ਮੰਮੀ ਨੂੰ ਥੱਕ ਗਈ ਆ। ਜਦੋਂ ਦੇ ਤੁਸੀਂ ਹਸਪੀਟਲ ਗਏ ਨਾ, ਉਦੋਂ ਦੀ ਮਗਰ ਕਰੀ ਜਾਂਦੀ, ਹਾਏ ਹਾਏ ਪਤਾ ਨਹੀਂ ਕੌਣ ਹਸਪੀਟਲ ਆ ਗਿਆ, ਪਤਾ ਨਹੀਂ ਕੌਣ ਉਹਦੀ ਜਾਨ ਦਾ ਵੈਰੀ ਬਣਿਆ ਵਾ। ਮੈਂ ਬਥੇਰਾ ਮੰਮੀ ਨੂੰ ਸਮਝਾਇਆ ਵੀ ਮੰਮੀ ਏਦਾਂ ਦੀ ਕੋਈ ਗੱਲ ਨਹੀਂ ਆ। ਨਹੀਂ, ਮੈਨੂੰ ਲੱਗਦਾ ਉਹਦੀ ਸੱਸ ਗਈ ਹੋਣੀ ਆ, ਮੈਨੂੰ ਲੱਗਦਾ ਉਹਦੀ ਜਠਾਣੀ ਗਈ ਹੋਣੀ ਆ, ਹਾਏ ਉਹਦੀ ਦਰਾਣੀ ਨਾ ਗਈ ਹੋਵੇ। ਪਰ ਮੈਨੂੰ ਤੇ ਇਹੋ ਹੋਏਗਾ ਮੰਮੀ ਕਿਤੇ ਮੇਰੇ ਤੇ ਹੀ ਨਾ ਸ਼ੱਕ ਕਰੀ ਜਾਵੇ। ਮੇਰੇ ਕੋਲ ਇੰਨਾ ਟਾਈਮ ਕਿੱਥੋਂ, ਮੈਂ ਤਾਂ ਤੁਹਾਡੇ ਲਾਗੇ ਘਰੇ ਰਹਿੰਦੀ ਆ, ਮੈਂ ਕਿੱਥੇ ਚੱਲ ਜਾਣਾ, ਕਿਉਂਕਿ ਸ਼ੱਕ ਦੀ ਸੂਈ ਜਿਹੜੀ ਆ ਨਾ ਹਮੇਸ਼ਾ ਤੁਹਾਡੀ ਮੇਰੇ ਤੇ ਹੀ ਆਉਂਦੀ ਆ।
ਉਹ ਕੋਈ ਸ਼ੱਕ ਨਹੀਂ ਕਰਦਾ। ਨਾਲੇ ਮਾਤਾ ਮਰੀ ਨੂੰ ਕਿੰਨੇ ਮਾਰਨਾ, ਉਹ ਦਿਨ ਗਿਣਦੀ ਘੰਟੇ ਗਿਣਦੀ ਵਿਚਾਰੀ ਆਪਣੀ, ਤੇ ਕਿਸੇ ਨੂੰ ਉਹ ਇੰਨਾ ਪਾਪ, ਨਿਰਦਈ ਬੰਦਾ ਉਹ ਜਿਹੜਾ ਪਾਪ ਖੱਟੂ ਦਾ ਮਾਰ ਕੇ ਉਹਨੂੰ ਵਿਚਾਰੀ ਨੂੰ।
ਵੇ ਗੁਰਨਾਮ, ਮੈਂ ਇੱਕ ਤੈਨੂੰ ਹੋਰ ਸਲਾਹ ਦਵਾਂ, ਉਹਨੂੰ ਡਾਕਟਰ ਦੀ ਸਲਾਹ ਲੈਣੀ, ਉਹਨੂੰ ਕਹਿ ਐਮਰਜੈਂਸੀ ਇਹਨੂੰ ਕਮਰੇ 'ਚ ਸ਼ਿਫਟ ਕਰ ਦੋ, ਅਸੀਂ ਪੈਸੇ ਹੋਰ ਲਾ ਲੈਨੇ ਵੇਖ ਕੇ ਕਿਤੇ ਚੁੱਕ ਚੱਕ ਕੇ, ਹੋਰ ਫਿਰ ਕੀ ਕਰਨਾ ਵਾ।
ਮਾਤਾ ਜਿਹੜਾ ਇਲਾਜ ਆ ਨਾ ਉੱਥੇ ਪੂਰਾ ਹੋਣ ਡਿਆ ਵਾ, ਡਾਕਟਰ 24 ਘੰਟੇ ਦੁਆਲੇ ਹੁੰਦੇ, ਇੱਕ ਡਾਕਟਰ ਜਾਂਦਾ ਦੂਜਾ ਆ ਜਾਂਦਾ। ਉਹ ਪੈਸੇ ਦੀ ਗੱਲ ਨਹੀਂ ਡਾਕਟਰਾਂ ਦੇ, ਆਂਦੇ ਅਸੀਂ ਪੈਸੇ ਉੱਥੇ ਲਾਉਣੇ ਦੀ ਕੋਸ਼ਿਸ਼ ਕਰਦੇ, ਇੱਥੇ ਬੰਦਾ ਬਚਣ ਦੀ ਉਮੀਦ ਹੋਵੇ, ਉਹ ਪੂਰੀ ਕੋਸ਼ਿਸ਼ ਕਰਨ ਡੇ ਆਪਣੇ ਵੱਲੋਂ, ਉਹ ਗਾੜੀ ਰੱਬ ਦੇ ਹੱਥ ਵਾਸਤੇ ਡੋਰਾਂ।
ਮੈਂ ਤੇ ਪਛਤਾਉਣ ਡਈ ਉਸ ਵੇਲੇ ਨੂੰ, ਕਾਹਨੂੰ ਉਹਨੂੰ ਮੈਂ ਕੋਠੇ ਤੇ ਲੀੜੇ ਸੁੱਕਣੇ ਪਾਉਣ ਘਲਾਤਾ, ਨਾ ਘਲਾਉਂਦੀ ਤੇ ਨਾ ਮੇਰੀ ਧੀ ਡਿੱਗਦੀ ਤੇ ਨਾ ਇਹਦੀ ਤੱਕਰ ਪਹੁੰਚਦੀ। ਮੇਰਾ ਦਿਲ ਪੁੱਛ ਕੇ ਵੇਖੋ।
ਉਹ ਮਾਤਾ ਤੂੰ ਤੇ ਆਪ ਦੱਸਦੀ ਐ, ਜਿਹੜੀ ਬੰਦੇ ਲਿਖੀ ਹੁੰਦੀ ਨਾ ਉਦਾਂ ਹੀ ਬੰਦੇ ਨੇ ਜਾਣਾ, ਜੋ ਤੂੰ ਮਰਜ਼ੀ ਕਰ ਲੈ। ਹੁਣ ਦੁਨੀਆ ਜਾਣ ਡਈ ਕਿੰਨੇ ਮੋਟਰਸਾਈਕਲ ਤੇ ਇੱਥੇ ਵੱਜ ਮਰ ਜੂਗਾ, ਉਹ ਆਖੂ ਮੈਂ ਘਰੋਂ ਹੀ ਨਾ ਆਉਂਦਾ, ਤੇ ਫੇਰ ਕੀ ਕਰੇਂਗੀ ਤੂੰ? ਬੰਦੇ ਦਾ ਘਰ ਨਹੀਂ ਪਤਾ ਇੱਥੇ ਕੀ ਬਣ ਜਾਣਾ ਵਾ।
ਇਹੋ ਤੇ ਗੱਲਾਂ ਮੰਮੀ ਨੂੰ ਕੋਈ ਸਮਝਾਵੇ ਤੇ ਫੇਰ ਵਾ ਨਾ, ਮੰਮੀ ਦੇ ਤੇ ਪੜਦੇ ਉਹ ਗੱਲ ਵੀ ਕੰਨ ਤੇ ਜੂੰ ਨਹੀਂ ਸਰਕਦੀ, ਨਾ ਇਸ ਗੱਲ ਨੂੰ ਮੰਨਦੀ ਆ, ਐਵੇਂ ਪਛੋਤਾਵਾ ਜਿਹਾ ਲਾ ਕੇ ਆਪਣੇ ਆਪ ਨੂੰ ਬੈਠੀ ਆ।
ਪੰਮੀ ਮੰਨਾ ਕੀ, ਮੇਰੀ ਪਤਾ ਜਾਨ ਮੁੱਠ ਚ ਆਈ ਆ, ਧੀ ਮੇਰੀ ਪਈ, ਉਹ ਬੱਚੇ ਨੂੰ ਮੈਂ ਕੀ ਦੱਸੂਗੀ ਤੇਰੀ ਮਾਂ ਕਿੱਥੇ ਆ।
ਉਹ ਤੇ ਮੰਮੀ ਹੁਣ ਕੋਈ ਗੱਲ ਨਹੀਂ, ਉਹਦੀ ਲੈ ਗਈ ਆ ਦਾਦੀ ਤੇ ਚਾਚੀ ਆਪੇ ਸਾਂਭਣਗੀਆਂ ਤੇ ਦੱਸ ਦੇਣਗੀਆਂ ਕਿ ਉਹ ਸਿਆਣੀਆਂ ਵਾ, ਉਹਨਾਂ ਨੂੰ ਜ਼ਿਆਦਾ ਵਾ ਪਤਾ।
ਤੂੰ ਤੇ ਪੰਮੀ ਆਨੀ ਲੈ ਗਈ ਨਾ, ਉਹਨਾਂ ਪਟੋਕੀਆਂ ਮਾਰਨੀਆਂ ਇਹਨੂੰ।
ਪਰ ਨਹੀਂ ਮਾਤਾ ਮਾਰਦੇ, ਅਕਸਰ ਉਹਦੀਆਂ ਵੀ ਆਂਦਰਾਂ ਵਾ, ਉਹਦੇ ਪੁੱਤ ਦਾ ਖੂਨ ਵਾ, ਕਿੱਦਾਂ ਮਾਰੂ ਅਗਲਾ?
ਮਾਤਾ।
ਇੰਨਾ ਬੇਵਕੂਫ ਥੋੜਾ ਗਈ ਜਨਾਨੀ।
ਉਹ ਰੋਂਦੀ ਸੀਗੀ, ਕਿੰਨੇ ਤਰਲਿਆਂ ਨਾਲ ਉਹਨੇ ਖੜਿਆ ਸੀਗਾ। ਅਕਸਰ ਉਹਨੂੰ ਤੇ ਮੋਹ ਵਾ, ਉਹਦਾ ਪੁੱਤ ਦੀ ਉਹ ਗਲਾ ਆਂਦਰਾਂ ਵਾ, ਉਹਦਾ ਅੱਗਾ ਵਾ, ਉਹਨੇ ਕੀ ਕਰਨ ਨੂੰ ਮਾਰਨੀਆਂ ਵਾ? ਉਹ ਹੇਜ ਨਹੀਂ ਆਉਂਦਾ ਆਪਣੇ ਪੋਤੇ ਪੋਤੀਆਂ ਦਾ। ਹੁਣ ਤੁਸੀਂ ਹੋ ਤੇ ਆਪਣੇ ਪੋਤੇ ਪੋਤੀਆਂ ਦਾ ਕਿੰਨਾ ਕਰਦੇ ਹੀ ਹੋ। ਪੋਤੇ ਪੋਤੀਆਂ ਕਿਸ ਨੂੰ ਦੁੱਪਰ ਆਰੇ ਨਹੀਂ ਹੁੰਦੇ।
ਮੰਨ ਲਓ 2 ਸਾਲ ਹੈ ਨਾ, ਮੁੰਡੇ ਨੇ ਜਵਾਨ ਹੋ ਜਾਣਾ ਵਾ, ਉਹਨੇ ਆਪੇ ਦੱਸ ਦੇਣਾ ਵਾ ਵੀ ਮਾਮਾ ਮੈਨੂੰ ਮਾਰਦੇ ਆ, ਤੇ ਜਾ ਕੇ ਲੈ ਆਵਾਂਗੇ, ਹੋਰ ਕੀ ਆ, ਕਿਹੜਾ ਵਾਧੂ ਸਾਡੇ ਕੋਲ।
ਗੱਲਾਂ ਤੇ ਉਹ ਅਜੇ ਹੀ ਬਥੇਰੀਆਂ ਕਰਦਾ ਵਾ। ਉਹ ਨਿਆਣਾ ਜਿਹੜਾ ਹੁੰਦਾ ਨਾ, ਕਹਿੰਦੇ ਹੁੰਦੇ ਰੱਬ ਰੂਪ ਹੁੰਦਾ, ਸੱਚ ਬੋਲਦਾ ਵਾ। ਉਹਨੇ ਹੁਣ ਵੀ ਦੱਸ ਦੇਣਾ ਵਾ।
ਨਾਲੇ ਫੋਨ ਲਾ ਲੈਂਦਾ ਉਹ, ਅੱਜ ਕੱਲ ਨਿਆਣੇ ਐਡਵਾਂਸ ਵਾ।
ਹਾਂ ਹਾਂ ਹਾਂ।
ਦਾਦੀ ਤੇ ਲਾਊ ਗੱਲ ਨਾ, ਚਾਚੀ ਲਾਊ ਗੱਲ ਨਾ, ਜਿਹੜੀ ਹੁਣੇ ਨਹੀਂ ਪੱਲੇ ਬੰਨ੍ਹਦੀ ਉਹਨੂੰ।
ਤੇ ਮੰਮੀ ਫੇਰ ਕੀ ਹੋ ਗਿਆ, ਨਾ ਲਾਵੇ ਹਾਂ ਚਾਚੀ ਗੱਲ ਨਾਲ। ਘੋੜੇ ਵਰਗੀ ਆ ਦਾਦੀ, ਅਜੇ ਕੁੱਖ ਨਹੀਂ ਹੋਣ ਲੱਗਾ। ਜਦੋਂ ਨੂੰ ਦਾਦੀ ਨੂੰ ਕੁਛ ਹੋਣਾ ਨਾ, ਹੱਡਾਂ ਪੈਰਾਂ ਤੋਂ ਰਹਿਣਾ, ਉਦੋਂ ਨੂੰ ਸੁੱਖ ਨਾਲ ਉਹਨੇ ਜਵਾਨ ਹੋ ਜਾਣਾ ਵਾ, ਉਹਨੇ ਫਿਰ ਕਿਸੇ ਦੀ ਵੀ ਨਹੀਂ ਝੱਲਣੀ। ਤੁਸੀਂ ਐਵੇਂ ਨਾ ਟੈਨਸ਼ਨ ਲਈ ਜਾਓ। ਆ ਜਾਓਗਾ ਅੰਦਰ, ਐਵੇਂ ਗਰਮੀ ਦੇ ਵਿੱਚ ਖਲੋਤੇ ਜੀ। ਆਓ ਪਾਣੀ ਧਾਣੀ ਪੀਓ।
ਦਿਲਪ੍ਰੀਤ ਮੇਰਾ ਪੁੱਤ, ਦਾਣਾ ਪੜ, ਵੱਡਾ ਹੋ ਕੇ ਨਾ ਪੜ੍ਹ ਲਿਖ ਕੇ ਤੇ ਅਫਸਰ ਲੱਗਣਾ ਵਾ।
ਮੰਮੀ, ਖੰਡ ਨਾ ਖਤਮ ਹੋ ਗਈ ਆ ਤੇ ਮੈਨੂੰ ਲਿਆ ਦੋ ਦੁਕਾਨ ਤੋਂ, ਚਾਹ ਬਣਾਉਣੀ ਸੀ।
ਕੋਈ ਨੀ, ਖੰਡ ਤੈਨੂੰ ਮੈਂ ਲਿਆ ਦਿੰਨੀ ਆ। ਹਲੇ ਮੈਂ ਚੱਲੀ ਆਂ ਖੰਡ ਲੈਣ। ਤਾਂ ਹੁਣ ਇਹ ਨਾ ਹੋਵੇ ਵੀ ਅੰਦਰ ਫੋਨ ਤੇ ਨਾ ਚੰਬੜ ਜੀ, ਭਾਂਡਾ ਸੰਨਾ ਵੀ ਮਾਂਜ ਲਿਆ ਕਰ।
ਕਿੱਡੀ ਆਂਦੀ ਆ, ਭਾਂਡਾ ਛੰਨਾ ਵੀ ਮਾਂਜ ਲਿਆ ਕਰ। ਦੱਸ ਮੈਂ ਕੋ ਮਾਂਜਾਂ ਭਾਂਡੇ? ਖਾ ਕੇ ਰੋਟੀ ਤੇ ਥਾਲੀ ਵੀ ਉੱਥੇ ਰਹਿਣ ਦਿੰਦੀ ਆ ਕਿ ਚੁੱਕ ਕੇ ਮੈਂ ਰਸੋਈ 'ਚ ਹੀ ਰੱਖਦਾ ਮਾੜਾ ਜਿਹਾ। ਕਿੱਡਾ ਸਾਹਣ ਕਰ ਗਈ ਆ। ਆ ਪਈ, ਮੈਂ ਵੀ ਨਹੀਂ ਚੁੱਕਦੀ ਤੇ ਮਾਂਜਦੀ। ਬਥੇਰਾ ਪੜ੍ਹ ਲਿਆ ਵਾ, ਉਹ ਭਾਂਡੇ ਚੁੱਕ ਖਾ ਕੇ ਰੋਟੀ ਤੇ ਭਾਂਡੇ ਵੀ ਚੁੱਕ ਲਈਦੇ ਹੁੰਦੇ ਆ। ਪੜ੍ਹ ਕੇ ਤੂੰ ਡੀਸੀ ਨਹੀਂ ਲੱਗਣਾ ਹੈਗਾ। ਚੱਲ ਉਧਰ ਭਾਂਡੇ ਮਾਂਜ ਕੇ ਚੁੱਕ ਕੇ ਖੜ ਆਪਣੇ। ਜਦੋਂ ਕੋਈ ਕੰਮ ਹੁੰਦਾ ਉਦੋਂ ਕਿਤਾਬ ਜੀ ਲੈ ਕੇ ਬਹਿ ਜਾਨਾ ਤੂੰ ਆਪਣੀ। ਚੱਲ ਭਾਂਡੇ ਤੇਰੇ ਸਾਫ਼ ਕਰ ਦੇਣੇ ਆ, ਮੈਂ ਘੜੀ ਫੋਨ ਵੇਖਾਂ। ਦਿਲਪ੍ਰੀਤ।
ਹਾਂਜੀ।
ਆ ਕਿੰਨੇ ਖੜਨੇ ਆ? ਆ ਨਹੀਂ ਲੱਭੇ ਤੈਨੂੰ ਭਾਂਡੇ? ਉੱਤੋਂ ਉੱਤੋਂ ਕੰਮ ਕਰਨਾ ਹੁੰਦਾ ਵਾ। ਰੋਟੀਆਂ ਖਾਣੀਆਂ ਨਹੀਂ ਕੱਲੀਆਂ ਸੌਖੀਆਂ ਹੈਗੀਆਂ। ਇਹ ਮਾਂ ਵਾਂਗੂ ਕਰਦਾ ਵਾ ਬਨੀਤਾ ਜਿਹਾ, ਜਿੰਨਾ ਕੁ ਕੰਮ ਕਹਿ ਦੋ ਓਨਾ ਕੁ ਕਰਦਾ ਵਾ।
ਹਾਏ ਹਾਏ, ਮੇਰੀ ਮੰਮੀ ਹੁੰਦੀ, ਜਦੋਂ ਕਿਤੇ ਦਾਦੀ ਜਾਂਦੀ, ਉਦੋਂ ਕਹਿੰਦੀ, "ਚੱਲ ਭਾਂਡੇ ਮਾਂਜ, ਭਾਂਡੇ ਮਾਂਜ।" ਆਪਣੀ ਕੁੜੀ ਨੂੰ ਤਾਂ ਕਹਿੰਦੀ, ਆਪਣੀ ਕੁੜੀ ਨੂੰ ਕਹਿੰਦੀ, ਮੈਂ ਇਹਦਾ ਅਫਸਰ ਉਫਸਰ ਬਣਾਉਣਾ ਇੱਥੇ, ਪੜ੍ਹਦੀ ਪੁੜਦੀ ਹੈ ਨਹੀਂ ਤੇ ਨਲਾਇਕ ਜੀ। ਚਾਚੀ ਜੀ, ਮਾਂਜ ਆਇਆ ਭਾਂਡੇ, ਮੈਂ ਬਾਹਰ ਖੇਡਣਾ।
ਬਾਹਰ ਖੇਡਣ ਦੀ ਨਾ ਕੋਈ ਲੋੜ ਨਹੀਂ ਹੈਗੀ, 24 ਘੰਟੇ ਤੂੰ ਬਾਹਰ ਹੀ ਖੇਡਣਾ ਹੁੰਦਾ ਵਾ। ਨਾਲੇ ਰੋਟੀ ਕੱਲੀ ਚਾਚੀ ਨਹੀਂ ਖਾਂਦੀ ਹੈਗੀ, ਸਾਰੇ ਖਾਂਦੇ ਆ। ਐਡਾ ਵੱਡਾ ਤੂੰ ਸੇ ਚੁੱਕ ਲਿਆਇਆ ਵਾ, ਇੱਧਰ ਫੜਾ ਹਾਂ, ਜਾ ਕੇ ਤੇ ਪਹਿਲਾਂ ਝਾੜੂ ਲਿਆ ਤੇ ਇੱਥੇ ਲਾ। ਤੇਰੇ ਪਿਓ ਨੇ ਨਹੀਂ ਲਿਆ ਕੇ ਰੱਖੇ ਸੇ ਜਿਹੜਾ ਤੂੰ ਚੁੱਕ ਕੇ ਖਾਣ ਲੱਗ ਪਿਆ ਵਾ। 24 ਘੰਟੇ ਤੈਨੂੰ ਖਾਣ ਦੀ ਲੱਗੀ ਰਹਿੰਦੀ, ਬਸ ਮੈਂ ਖਾ ਲਵਾਂ। ਉਹੋ ਜਿਹੀ ਦਾਦੀ ਆ, ਹਿੱਲ ਜਾ ਹੁਣ। ਲਿਆ ਕੇ ਤੇ ਮੇਰੇ ਸਿਰ ਤੇ ਬਾਲ ਦਿੱਤਾ ਵਾ ਇਹਨੂੰ, ਕਦੀ ਕੁਛ ਖਾ ਲਾ, ਕਦੀ ਰੋਟੀ ਖਾ ਲਾ, ਕਦੀ ਕੋਈ। ਮਾਂ ਉਹੋ ਜਿਹੀ ਮਾਂ ਇਹਦੀ, ਮੇਰੇ ਪਾਤਾ ਸਿਆਪਾ ਖਾਨਾ ਗਲ। ਆ ਚੱਜ ਨਾਲ ਲਾ, ਵੇਖ ਕਿੱਦਾਂ ਪੱਤੇ ਖਿੱਲਰੇ ਆ, ਹੱਥ ਟੁੱਟੇ ਤੇਰੇ।
ਨਾਲੇ ਚਾਚੀ ਜੀ, ਮੈਂ ਪਾਣੀ ਪੀਵਾਂ?
ਪਾਣੀ ਨਹੀਂ ਪੀਣਾ ਹੈਗਾ, ਇੱਕ ਬੂੰਦ ਨਹੀਂ ਮਿਲਣਾ ਤੈਨੂੰ ਪਾਣੀ ਦਾ ਜਿੰਨਾ ਚਿਰ ਆਹ ਕੰਮ ਨਹੀਂ ਕਰੇਗਾ। ਝਾੜੂ ਲਾ ਚੱਜ ਦੇ ਨਾਲ।
ਠੀਕ।
ਖਾਣ ਵੱਲ ਹੀ ਤੇਰਾ ਧਿਆਨ ਰਹਿੰਦਾ 24 ਘੰਟੇ, ਮੈਂ ਖਾ ਲਵਾਂ। ਮਿੰਟੋ ਮਿੰਟੀ ਕਰ ਹੱਥ ਮਾਰ। ਇਹਨੂੰ ਨਾ ਚੱਜ ਨਾਲ ਲਾ, ਇੱਧਰ ਵੇਖ ਕਿੱਦਾਂ ਸਾਰੇ ਖਿੱਲਰੇ ਆ। ਉਧਰ ਮੰਜੇ ਥੱਲੇ ਵੀ ਆ ਪੱਤੇ। ਤੇਰੇ ਸਿਰ ਤੇ ਖਲੋ ਕੇ ਨਾ ਫੇਰ ਹੀ ਕੰਮ ਹੁੰਦਾ, ਓਨਾ ਚਿਰ ਤੇਰੇ ਕੋਲ ਕੰਮ ਨਹੀਂ ਹੁੰਦਾ ਹੈਗਾ। ਦੋ ਭਾਂਡੇ ਕਿਹਾ ਮਾਂਜਣ ਵਾਸਤੇ ਤੇ ਕਿੱਡਾ ਸੇ ਚੁੱਕ ਕੇ ਲਿਆਇਆ ਅੰਦਰੋਂ ਕਿ ਮੈਂ ਖਾ ਲਵਾਂ ਛੇਤੀ ਛੇਤੀ। ਜਿੰਨਾ ਚਿਰ ਇਹਦੇ ਸਿਰ ਤੇ ਨਾ ਖਲੋਤੇ ਰਹੋ, ਓਨਾ ਚਿਰ ਇਹ ਕੰਮ ਕਰਦਾ ਹੀ ਨਹੀਂ ਹੈਗਾ। ਸਾਰਾ ਝਾੜੂ ਚੰਗੀ ਤਰ੍ਹਾਂ ਲੱਗਣਾ ਚਾਹੀਦਾ ਆ, ਪੱਤੇ ਪੁੱਤੇ ਸਾਰੇ ਇਕੱਠੇ ਹੋ ਕੇ ਫੇਰ ਅੰਦਰ ਆਉਣੇ ਚਾਹੀਦੇ ਆ, ਸਮਝ ਆਈ ਨਾ?
ਮੈਂ ਨਾਨੀ ਨੂੰ ਕਿਹਾ ਵੀ ਸੀ, ਨਾਨੀ ਮੈਂ ਨਹੀਂ ਨਹਾਉਣਾ, ਚਾਚੀ ਮੈਨੂੰ ਓਦਾਂ ਮਾਰਨੀ, ਨਾਨੀ ਵੀ ਓਦਾਂ ਦੀ, ਨਾਨੀ ਵੀ ਇਹਦੇ ਨਾਲ ਰਲ ਜਾਂਦੇ। ਮੰਮੀ ਮੈਨੂੰ ਲੈ ਜਾ ਆਣ ਕੇ, ਮੈਂ ਦਿਲ ਨਹੀਂ ਲੱਗਣ ਡਿਆ।
ਸਿਰ ਪੀੜ ਲਾਤੀ ਆ। ਇਹਦੇ ਕੋਲ ਕਿਹੜਾ ਕੰਮ ਕਰਾਉਣਾ ਡੰਗਰ ਜਿਹੇ ਕੋਲੋਂ ਸੌਖਾ ਵਾ। ਇੱਕ ਵਾਰੀ ਨਿਆਣੇ ਨੂੰ ਕਹਿ ਦੋ ਕਿ ਆਹ ਕੰਮ ਕਰ ਲੋ, ਨਿਆਣਾ ਝੱਟ ਡਹਿ ਪੈਂਦਾ ਵਾ, ਪਰ ਇਹਨੂੰ ਤੇ ਜਿੰਨਾ ਮਰਜ਼ੀ ਰੌਲਾ ਪਾ ਲੋ ਨਾ, ਪਰ ਨਾ ਇਹਨੂੰ ਨਹੀਂ ਸਮਝ ਆਉਂਦੀ ਹੈਗੀ। ਸਿਰ ਤੇ ਖਲੋ ਕੇ ਕੰਮ ਕਰਾ ਲੋ ਤੇ ਬਸ ਕਰਾ ਲੋ।
ਚਾਚੀ ਜੀ, ਮੈਂ ਕਰਤਾ ਸਾਰਾ ਕੰਮ।
ਕਰਤਾ ਵਾ ਨਾ ਕੰਮ, ਤੇ ਜਾ ਖੇਡ ਲਾ ਘੜੀ ਜਾ ਕੇ ਹੁਣ।
ਠੀਕ।
ਚੱਲ ਗੁਰਮੀਤ ਕੁਰੇ, ਕੰਮ ਤੇ ਹੋ ਗਿਆ ਸਾਰਾ, ਹੁਣ ਘੜੀ ਬਹੀਏ। ਮੰਮੀ ਤੇ ਅਜੇ ਆਈ ਨਹੀਂ ਹੈਗੀ, ਤੇ ਜੇ ਆ ਜੂਗੀ ਤੇ ਕੰਮ ਤੋਂ ਉਹਨੇ ਰੌਲਾ ਪਾਉਣਾ, ਤੇ ਕੰਮ ਤੇ ਕਰਾ ਲਿਆ ਮੁੰਡੇ ਕੋਲੋਂ, ਤੇ ਨਾਂ ਹੋ ਜਾਣਾ ਮੇਰਾ।
ਗੁਰਮੀਤ, ਆ ਲੈ ਖੰਡ।
ਮੰਮੀ, ਖੰਡ ਤੇ ਲੈ ਆਏ ਤੇ ਇੰਨਾ ਟਾਈਮ ਲਾਤਾ ਵਾ।
ਨਹੀਂ, ਟਾਈਮ ਫਿਰ ਜਦੋਂ ਕਿਤੇ ਘਰੋਂ ਬਾਹਰ ਜਾਈਏ, ਟਾਈਮ ਗੁਰਮੀਤ ਲੱਗ ਹੀ ਜਾਂਦਾ ਵਾ। ਉਹ ਮੈਂ ਖੰਡ ਲੈ ਕੇ ਨਿਕਲੀ ਮੋਲ ਚੋਂ ਤੇ ਰਾਹ 'ਚ ਕੋਈ ਸਹੇਲੀ ਭੈਣ ਟੱਕਰ ਗਈ, ਉਹਨੇ ਮੈਨੂੰ ਗੱਲੀ ਪਾ ਲਿਆ। ਉਹ ਨਾ ਉਹਦੀਆਂ ਗੱਲਾਂ ਮੁੱਕਣ ਤੇ ਨਾ ਮੇਰਾ ਖਹਿੜਾ ਛੁੱਟੇ। ਮੈਂ ਤਾਂ ਕਦੇ ਆਪ ਉੱਥੇ ਖਲੋਤੀ ਖਲੋਤੀ ਥੱਕ ਗਈ।
ਤੇ ਮੈਂ ਤੇ ਤੁਹਾਡੇ ਮਗਰੋਂ ਸਾਰਾ ਕੰਮ ਵੀ ਕਰ ਲਿਆ, ਝਾੜੂ ਵੀ ਲਾ ਲਏ, ਭਾਂਡੇ ਵੀ ਮਾਂਜ ਲਏ, ਤੇ ਤੁਸੀਂ ਹੁਣ ਆਏ ਚਾਹ ਖੰਡ ਲੈ ਕੇ।
ਚੱਲ ਫਿਰ ਬਹੁਤੀਆਂ ਗੱਲਾਂ ਨਾ ਦੇ, ਚਾਹ ਬਣਾ ਘੁੱਟ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੀ, ਇਹ ਤੇ ਜਿੱਲੀ ਬੜੀ ਆ ਤੇ ਅੱਜ ਇਹਨੇ ਕੰਮ ਕਰ ਕਿੱਦਾਂ ਲਿਆ ਇੰਨਾ ਸਾਰਾ ਹੀ? ਵੱਧ ਤੋਂ ਵੱਧ ਮੈਨੂੰ ਅੱਧਾ ਘੰਟਾ ਲੱਗ ਗਿਆ, ਹੋਰ ਕਿਤੇ ਮੈਂ ਸਾਰਾ ਦਿਨ ਤੇ ਨਹੀਂ ਬਾਹਰ ਕੱਢ ਆਈ। ਝਾੜੂ ਵੀ ਫੇਰ ਲਿਆ ਵਾ, ਭਾਂਡੇ ਵੀ ਮਾਂਜ ਲਏ ਆ, ਚਾਦਰਾਂ ਚੁਦਰਾਂ ਵੀ ਸਾਤੀਆਂ ਵਾ। ਮੈਨੂੰ ਤਾਂ ਜਿੱਦਾਂ ਲੱਗਣ ਡਿਆ ਜਿੱਦਾਂ ਕਿਤੇ ਕੋਈ ਮਗਰੋਂ ਕੰਮ ਵਾਲੀ ਤੇ ਨਹੀਂ ਇਹਨੇ ਸੱਦ ਲਈ। ਸਮਝ ਨਹੀਂ ਲੱਗਣ ਦੀ ਕੋਈ।
ਹਾਂਜੀ ਭਾਜੀ, ਤੁਹਾਨੂੰ ਜਿਹੜਾ ਕੰਮ ਆਖਿਆ ਹੈ ਮੈਂ, ਨਹੀਂ ਭਾਜੀ ਕਰ ਦਿਓ, ਬੜੇ ਜ਼ਰੂਰੀ ਜੇ, ਪਲੀਜ਼ ਕਰ ਦਿਓ। ਨਾ ਨਾ ਕਰੋ ਤੁਸੀਂ, ਮੈਂ ਬੜਾ ਫਸਿਆ ਪਿਆ ਜੇ। ਉਹਨਾਂ ਭੈਣ ਹਸਪੀਟਲ ਆ, ਜ਼ਿਆਦਾ ਠੀਕ ਨਹੀਂ ਆ ਤੇ ਦੂਜੇ ਹਸਪੀਟਲ ਖੜਨਾ ਉਹਨੂੰ। ਨਾ ਨਾ ਭਾਈ, ਨਾ ਨਾ ਕਰੋ, ਪਲੀਜ਼ ਭਾਜੀ ਕਰ ਦਿਓ। ਦਾਣਾ ਤੇ ਝੋਨਾ ਆ ਜਾਣਾ ਮੇਰਾ ਤੇ ਮੁੜ ਕੇ ਝੋਨਾ ਸੁੱਟ ਕੇ ਤੇ ਤੁਹਾਨੂੰ ਵਾਪਸ ਕਰ ਦੇਣੇ ਆ। ਨਹੀਂ ਬਣੂ ਗੱਲ, ਮੈਂ ਤਾਂ ਕਰਨ ਦੇ, ਚਲੋ ਵਧੀਆ ਸੀ ਫਿਰ। ਚਲੋ ਠੀਕ ਆ ਫਿਰ, ਕੀ ਕਰਨਾ। ਚੰਗਾ ਜੀ ਚੰਗਾ। ਹੱਦ ਹੋਈ ਮੈਂ ਨਾ, ਜਿਹਦੇ ਕੋਲ ਪੈਸਾ ਮੰਗੋ ਨਾ ਕਰਨ ਦਾ ਵਾ। ਹੁਣ ਕਿੱਥੋਂ ਮੰਗਾਂਗੇ ਪੈਸੇ ਆਪਾਂ? ਕੋਲ ਤੇ ਦੁੱਕੀ ਵੀ ਨਹੀਂ ਸਾਡੇ, ਹੁਣ ਕਿਹਦੇ ਕੋਲ ਪੈਸੇ ਮੰਗੀਏ? ਹੁਣ ਤਾਂ ਕੋਈ ਦੁਆਰ ਖਾਲੀ ਰਿਹਾ ਵੀ ਨਹੀਂ, ਸਾਰਿਆਂ ਕੋ ਮੰਗ ਮੁੰਗ ਲਏ, ਇੱਕੋ ਆਸ ਹੀ ਇਹਨੇ ਨਾ ਕਰਤੀ। ਹੁਣ ਝੋਨੇ ਵਾਲੇ ਦਿੰਦੇ ਨਹੀਂ ਪੈਸੇ ਜੀ, ਝੋਨਾ ਸੁੱਟਾਂਗੇ ਫੇਰ ਹੀ ਲਵਾਂਗੇ ਇਹਨਾਂ ਕੋਲ। ਬੜੇ ਤੰਗ ਵਾ ਹੁਣ ਤੇ। ਮਾਸੀ ਦਾ ਫੋਨ, ਹੁਣੇ ਹਸਪੀਟਲ ਚ ਆਇਆ ਮੈਂ ਜੇ। ਹਾਂ ਮਾਸੀ। ਹੈਂ, ਇਹ ਕੀ ਕਹਿਣੀ ਮਾਸੀ ਤੂੰ? ਨਹੀਂ ਨਹੀਂ, ਇਦਾਂ ਨਹੀਂ ਹੋ ਸਕਦਾ। ਹੁਣੇ ਤੇ ਮੈਂ ਇੱਥੋਂ ਆਇਆ ਵਾਂ, ਚੰਗੀ ਭਲੀ ਤੂੰ। ਹਾਏ ਤੇਰਾ ਭਲਾ ਹੋ ਜੇ, ਕੀ ਹੋ ਗਿਆ ਓਏ? ਇਹ ਕੀ ਬਣ ਗਿਆ ਓਏ?
ਗੁਰਨਾਮ, ਕੀ ਗੱਲ ਹੋਈ ਪੁੱਤ? ਕੀ ਗੱਲ, ਫੋਨ ਸੁੱਟ ਦਿੱਤਾ ਤੂੰ ਕਰਦੇ ਕਰਦੇ ਨੇ ਗੱਲ?
ਮਾਤਾ ਹੋਣਾ ਕੀ ਆ, ਮਾਸੀ ਦਾ ਫੋਨ ਹੀ ਆ, ਕਵਲ ਚੜਾਈ ਕਰ ਗਈ ਵਿਚਾਰੀ।
ਓਏ।
ਚੁੱਪ ਕਰ ਮਾਤਾ, ਹੁਣ ਕੀ ਰੋਣੇ, ਚੁੱਪ ਕਰ ਹੁਣ।
ਗੁਰਨਾਮ, ਜੇ ਜ਼ਿਆਦਾ ਨਹੀਂ ਠੀਕ ਤੇ ਤੂੰ ਰਹਿ ਪੈਣਾ ਤੇ।
ਉਹ ਰਹਿ ਕਿੱਦਾਂ ਮਾਤਾ ਪੈਂਦਾ, ਡਾਕਟਰ ਆਖਣ ਡਏ ਆਪਣਾ ਬੈਲੈਂਸ ਜਮ੍ਹਾਂ ਕਰਾਓ। ਮੈਂ ਤੇ ਪੈਸੇ ਇੰਤਜ਼ਾਮ ਕਰਨ ਡਿਆ ਸੀ ਕਿ ਪੈਸੇ ਲਿਆਓ ਨਾ ਫੜ ਕੇ, ਤੇ ਤੂੰ ਹੀ ਨਾ ਕਰਤੀ ਕਹਾਣੀ।
ਨਹੀਂ ਗੁਰਨਾਮ, ਜੇ ਜ਼ਿਆਦਾ ਨਹੀਂ ਠੀਕ ਤੇ ਤੂੰ ਮੈਨੂੰ ਕਿਉਂ ਨੀ ਗਾ ਦੱਸਿਆ? ਮੈਂ ਵੀ ਵੇਖ ਆਉਂਦੀ ਜਿੰਦੀ ਤੇ ਦੀਤ ਨੇ ਕੁੰਦੀ ਬੋਲਦੀ ਕਿ ਕੀ ਕਰਦੀ ਸੀਗੀ। ਕਿਉਂ ਮੇਥੋਂ ਪਰਦਾ ਰੱਖਿਆ ਤੂੰ?
ਉਹ ਹਿੱਸੇ ਦੱਸਿਆ ਮਾਤਾ, ਤੂੰ ਤਾਂ ਉੱਥੇ ਰੋਈ ਜਾਨੀ, ਜੇ ਤੈਨੂੰ ਕੋ ਖਾਈਂਦਾ ਨਾ ਤੇ
ਮੈਂ ਤਾਂ ਉਦੋਂ ਦੀ ਰੋਣ ਡਈ ਜਦੋਂ ਦੀ ਪਈ ਮੰਜੇ ਤੇ ਧੀ ਮੇਰੀ। ਮੈਨੂੰ ਪੁੱਛ ਕੇ ਵੇਖਾਂ।
ਮਾਤਾ ਕੀ ਕਰਾਂ, ਤੈਨੂੰ ਦੇਖਣ ਡਿਆ ਤੇ ਮੈਨੂੰ ਦੇਖਦਾ ਸੀ। ਡਾਕਟਰਾਂ ਨੇ ਜਵਾਬ ਤੇ ਹਫਤਾ ਹੋ ਗਿਆ ਵੀ ਇਹਨੂੰ ਇਹਦੀ ਸੇਵਾ ਹੀ ਆ, ਲੈ ਜਾਓ ਹੁਣ। ਕੀ ਕਰ ਸਕਦੇ ਹਾਂ? ਦਿਖਦਾ ਸਭ ਕੁਝ ਸਾਨੂੰ ਵੀ ਵੀ ਇਹਦੇ ਬੱਚਿਆਂ ਵਿਚਾਰੇ ਹੈ ਨਹੀਂ ਆ। ਬਥੇਰੀ ਕੋਸ਼ਿਸ਼ ਕੀਤੀ ਮਾਤਾ, ਹੁਣ ਦੱਸ ਕੀ ਕਰ ਸਕਦੇ ਆਪਾਂ?
ਬੜਾ ਕਰਨਾ ਮੈਂ ਤੈਨੂੰ, ਮੈਂ ਆਖਿਆ ਮੈਨੂੰ ਲੈ ਜਾ ਵਿਖਾ ਲਿਆ, ਪਰ ਨਹੀਂ ਤੂੰ ਖੜਿਆ, ਮੈਨੂੰ ਇਹੋ ਹੀ ਦੰਦਾ ਰਿਹਾ, ਠੀਕ ਵਾ ਠੀਕ ਵਾ ਠੀਕ ਵਾ। ਜੀਂਦੀ ਤੇ ਮੈਂ ਦੀ ਦੇਣੇ ਤੇ ਕਰ ਲੈਂਦੀ ਉਹਦੇ।
ਮਾਤਾ ਕੀ ਵਿਚਾਰੇ ਦੇ ਕਰਨੇ, ਉਹ ਜਿੰਦਾ ਲਾਸ਼ ਬਣੀ ਨਾ ਤਾਂ ਕੁੰਦੀ, ਉਹਨੇ ਤਾਂ ਉਂਗਲੀ ਤੱਕ ਨਹੀਂ ਹਿਲਾਈ ਵਿਚਾਰੀ ਨੇ, ਤੇ ਕੀ ਵੇਖਣਾ ਜਾ ਕੇ ਇੱਥੇ ਤੂੰ?
ਉਹ ਜੋ ਜੰਮੀ ਉਹਦੇ ਦੁੱਖਾਂ 'ਚ ਨੰਗੀ, ਨਾ ਇੱਥੇ ਨੂੰ ਸੁੱਖ ਆਇਆ ਤੇ ਨਾ ਸਹੁਰੇ ਨੂੰ ਸੁੱਖ ਆਇਆ, ਏਦਾਂ ਹੀ ਦੁੱਖਾਂ 'ਚ ਚਲ ਗਈ ਉਹ।
ਕੀ ਕਰਨਾ ਮਾਤਾ, ਜਦੋਂ ਕਰਮ ਮਾੜੇ ਹੋਣ ਨਾ ਆਪਣੇ ਤੇ ਕਿਸੇ ਨੂੰ ਦੋਸ਼ ਦੇਣ ਦਾ ਨਹੀਂ ਫਾਇਦਾ ਕੋਈ ਵੀ। ਹੁਣ ਏਦਾਂ ਦੱਸ ਮੈਨੂੰ, ਕੋਈ ਸਹੁਰਿਆਂ ਫੋਨ ਲਾਉਣਾ ਸਗਾਤਾਂ ਨੂੰ ਕਿ ਨਹੀਂ?
ਤੇ ਲਾਉਣਾ ਪੈਣਾ ਉਹਨਾਂ ਨੂੰ ਫੋਨ, ਭਾਵੇਂ ਮਾੜੇ ਤੇ ਭਾਵੇਂ ਚੰਗੇ, ਦੱਸਣਾ ਤੇ ਪੈਣਾ, ਸਾਡਾ ਫਰਜ਼ ਦੱਸਣ ਦਾ।
ਆਉਣਗੇ ਠੀਕ ਆ, ਨਹੀਂ ਦਫਾ ਕਰੋ ਪਰੇ, ਮੈਂ ਕਰ ਦੇਣਾ ਹੁਣ। ਚਲੋ ਚਲੋ ਚੱਲੀਏ ਹਸਪੀਟਲ ਜਾਂ ਆ ਜਾਓ ਹੁਣ, ਮੈਂ ਕਰ ਦੇਣਾ ਫੋਨ ਬਾਹਰ ਜਾ ਕੇ ਸਗਾਤਾਂ ਨੂੰ।
ਚੱਲ ਆ ਵੀ ਚੰਗਾ ਹੋ ਗਿਆ, ਜੱਬ ਮੁੱਕਾ ਨਾ ਕਿਸੇ ਬੰਨੇ ਲੱਗਦੀ ਸੀਗੀ। ਘਰ ਸਾਰਾ ਹੀ ਹੂੰਝ ਕੂਚ ਕੇ ਤੇ ਇਹਦੀ ਬਿਮਾਰੀ ਤੇ ਹੀ ਲਾਤਾ ਸੀ। ਆਪਣਾ ਤੇ ਸਾਡੇ ਘਰ ਦਾ ਕੁਝ ਬਣਦਾ ਹੀ ਨਹੀਂਗਾ। ਮੈਂ ਤੇ ਬੜੀ ਖੁਸ਼ ਹਾਂ ਕਿਸੇ ਬੰਨੇ ਤੇ ਗੱਲ।
ਮੈਂ ਪੈਸਾ ਕੋਈ ਵੇਖਾਂ ਅੰਦਰ ਬਾਰੀ 'ਚ ਹੈਗਾ ਤੇ ਨਹੀਂ।
ਵੇਖ ਲਾ, ਮੈਂ ਲਾਦਾ ਮਾਸੀ ਨੂੰ ਫੋਨ।
ਆਹੋ ਲਾ ਦੇ ਤੂੰ ਉਹਨਾਂ ਨੂੰ ਫੋਨ।
ਨਾ ਨਾ।
ਨਾ ਕਿਹੜੀ ਮਾਸੀ ਨੂੰ ਫੋਨ ਲਾਉਣਾ ਵਾ? ਕੀ ਹੋਇਆ ਵਾ?
ਕਵਲ ਦੀ ਸੱਸ ਨੂੰ ਲਾਉਣਾ ਫੋਨ, ਕਵਲ ਪੂਰੀ ਹੋ ਗਈ ਵਿਚਾਰੀ।
ਹੈਂ?
ਹੁਣੇ ਫੋਨ ਆਇਆ ਮਾਸੀ ਵਿਚਾਰੀ ਦਾ।
ਹਾਏ ਨਹੀਂ, ਏਦਾਂ ਨਹੀਂ ਹੋ ਸਕਦਾ, ਤੁਸੀਂ ਝੂਠ ਬੋਲਣ ਡਏ ਹੋ।
ਹੋ ਗਿਆ ਜੋ ਹੋਣਾ, ਕੀ ਕਰ ਸਕਦੇ ਆਪਾਂ ਕੋਲ। ਫੋਨ ਕਰ ਦਿੰਨੇ, ਆਉਣਾ ਨੂੰ ਤਾਂ ਆਪੇ ਆ ਜਾਣਗੇ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤੇ ਠੀਕ ਆ, ਤੇ ਅੱਜ ਤੈਨੂੰ ਕਿੱਧਰੋਂ ਚੇਤਾ ਆ ਗਿਆ ਸਾਨੂੰ ਫੋਨ ਕਰਨ ਦਾ?
ਚੇਤਾ ਤਾਂ ਮਾਸੀ ਕੀ ਆਉਣਾ ਸੀ, ਕਵਲ ਪੂਰੀ ਹੋ ਗਈ ਵਿਚਾਰੀ।
ਤੇ ਪੂਰੀ ਹੋ ਗਈ ਤੇ ਫਿਰ ਅਸੀਂ ਕੀ ਕਰੀਏ?
ਉਹ ਮਾਸੀ ਕਰਨਾ ਕੀ ਆ, ਤੁਸੀਂ ਏਦਾਂ ਕਰੋ, ਜਾਂਦੀ ਵਾਰ ਵਿੱਚ ਏਦਾਂ ਮੂੰਹ ਵੇਖ ਜੋ ਤੇ ਆ ਜਾਓ, ਮੈਂ ਤਾਂ ਨਾ ਸੰਸਕਾਰ ਉੱਤੇ।
ਅਸੀਂ ਤੇ ਨਹੀਂ ਆਉਣਾ ਸੰਸਕਾਰ ਤੇ, ਸੰਸਕਾਰ ਤੁਸੀਂ ਆਪੇ ਕਰ ਲਓ। ਨਾਲੇ ਉਹਨੇ ਕਿਹੜੀਆਂ ਚੰਗੀਆਂ ਕੀਤੀਆਂ ਸੀ ਸਾਡੇ ਨਾਲ, ਰਿੜਕ ਰਿੜਕ ਕੇ ਮਰੀ ਹਸਪਤਾਲ ਦੇ ਵਿੱਚ। ਆਂਦੇ ਹੁੰਦੇ ਜਿੱਦਾਂ ਦੀ ਕਰਨੀ ਤੇ ਉਦਾਂ ਦੀ ਭਰਨੀ। ਅਸੀਂ ਤੇ ਨਾ ਹੀ ਅੱਜ ਤੇ ਨਾ ਹੀ ਇਹ ਕੱਲ, ਤੁਸੀਂ ਆਪੇ ਫੂਕ ਲਓ ਇੱਥੇ।
ਉਹ ਮਾਸੀ ਜੀ, ਫੂਕਣਾ ਤਾਂ ਸਾਨੂੰ ਪੈਣਾ, ਸਾਡੀ ਪੈਣਾ, ਸਾਨੂੰ ਦੁੱਖ ਵਾ। ਉਹ ਕਿ ਸਿਆਣੇ ਆਂਦੇ ਹੁੰਦੇ ਆ ਵੀ ਜਿੱਦਾਂ ਦਾ ਕਰਨਾ ਉਦਾਂ ਦਾ ਪਾਉਣਾ ਵਾ। ਤੁਸੀਂ ਖਰੇ ਕਿੱਦਾਂ ਮਰਨਾ ਵਾ। ਮੈਂ ਕਹਿੰਦਾ ਵਾ ਬਹੁਤਾ ਨਾ ਝਗੜੀਏ ਫੋਨ ਤੇ, ਆ ਗਏ ਨਾ ਜਾਂਦੀ ਵਾਰ ਤਾਂ ਮੂੰਹ ਵੇਖ ਜਾਂਦਾ ਤੇ ਸੰਸਕਾਰ ਤੇ ਆਓ।
ਵੇ ਅਸੀਂ ਉਹਦੇ ਮੂੰਹ ਦਾ ਕੀ ਵੇਖਣਾ ਵਾ, ਮੂੰਹ ਉਹਦੇ ਨੂੰ ਕੀ ਲੱਗਾ ਵਾ? ਆ ਤੇ ਨਾ ਬਾਲਾ ਹੀ ਵਧੀਆ ਹੋਇਆ, ਮੇਰੇ ਗਲੋਂ ਬਲਾ ਲੱਥੀ ਆ ਅੱਜ ਤੇ ਨਾ ਗੁਰਨਾਮ ਨੇ ਬਾਹਲੀ ਵਧੀਆ ਮੈਨੂੰ ਖਬਰ ਦਿੱਤੀ ਆ। ਜੇ ਕਿਤੇ ਮੇਰੇ ਲਾਗੇ ਹੁੰਦਾ ਨਾ, ਮੇਰਾ ਮੂੰਹ ਮਿੱਠਾ ਕਰਾਉਣਾ ਸੀ। ਮੇਰੇ ਤੇ ਨਾ ਖਬਰ ਦੇਖ ਨਾ ਇਹਨੇ ਕਾਲਜੇ ਨੂੰ ਠੰਡ ਪਾਤੀ ਆ, ਹੁਣ ਪਤਾ ਲੱਗੂਗਾ।
ਮੰਮੀ ਕੀ ਹੋਇਆ, ਬੜੀ ਖੁਸ਼ ਲੱਗਣ ਡਈ ਆ?
ਨੀ ਖੁਸ਼ੀ ਵਾਲੀ ਗੱਲ ਵਾ, ਕਵਲ ਮਰ ਗਈ ਆ। ਗੁਰਨਾਮ ਦਾ ਫੋਨ ਆਇਆ ਸੀ, ਆਂਦਾ ਅੱਜ ਕਵਲ ਪੂਰੀ ਹੋ ਗਈ ਆ ਤੇ ਆਓ।
ਅੱਛਾ, ਮਰ ਗਈ ਆ?
ਮਰ ਗਈ ਆ।
ਤੇ ਭਾਜੀ ਕਰਨ ਡਏ ਫੋਨ?
ਆਹੋ, ਉਹਨੇ ਫੋਨ ਕੀਤਾ ਵਾ।
ਤੇ ਫੇਰ ਹੁਣ ਕਿੱਦਾਂ ਜਾਣਾ ਵਾ?
ਨਹੀਂ, ਮੈਂ ਤਾਂ ਕਦੀ ਵੀ ਨਾ ਜਾਵਾਂ, ਮੈਂ ਤਾਂ ਉਹਦੇ ਭੋਗ ਤੇ ਨਾ ਜਾਵਾਂ। ਤੂੰ ਮੈਨੂੰ ਅੱਜ ਕਹਿਣ ਡਈ ਮਰੀ ਤੇ ਜਾ, ਮੈਂ ਤਾਂ ਕਦੀ ਵੀ ਨਹੀਂ ਜਾਂਦੀ। ਹੁਣ ਇਹਦੀ ਮਾਂ ਨੂੰ ਪਤਾ ਲੱਗੂਗਾ, ਹੁਣ ਢਿੱਡ ਦੀ ਜੰਮੀ ਮਰੂ, ਆਂਦਰਾਂ ਨੂੰ ਖਿੱਚ ਪਾਊਗੀ, ਫੇਰ ਇਹਦੀ ਅਕਲ ਟਿਕਾਣੇ ਆਊਗੀ ਕਿ ਕੀ ਧੀਆਂ ਪੁੱਤਾਂ ਦੇ ਦੁੱਖ ਕੀ ਹੁੰਦੇ ਆ। ਓਦਾਂ ਤੇ ਮੈਨੂੰ ਆਖ ਦਿੰਦੀ ਨਾ ਤੇਰਾ ਕੋਈ ਅਲੋਕਾਰ ਮਰ ਗਿਆ, ਹੁਣ ਇਹਨੂੰ ਮੈਂ ਪੁੱਛੂੰਗੀ ਵੀ ਤੇਰੀ ਕੋਈ ਅਲੋਕਾਰ ਮਰ ਗਈ ਆ?
ਮੰਮੀ, ਆਪਾਂ ਜੇ ਨਾ ਵੀ ਜਾਵਾਂਗੇ ਤੇ ਸਾਡੇ ਤੋਂ ਬਗੈਰ ਕਿਹੜਾ ਉਹਨਾਂ ਨੇ ਸੰਸਕਾਰ ਨਹੀਂ ਕਰਨਾ ਹੈਗਾ। ਤੇ ਓਦਾਂ ਵੀ ਸਾਰੇ ਰਿਸ਼ਤੇਦਾਰਾਂ ਚ ਸਾਨੂੰ ਭੰਡਿਆ ਕਿ ਇਹਦੇ ਸਹੁਰੇ ਚੰਗੇ ਨਹੀਂ ਹੈਗੇ।
ਤੇ ਮੈਂ ਇਸੇ ਕਰਕੇ ਤੇ ਜਾਣਾ ਵੀ ਨਹੀਂ ਆ। ਮੇਰਾ ਤਾਂ ਉਧਰੋਂ ਵੱਢਿਆ ਰੂਹ ਨਹੀਂ ਕਰਦਾ, ਮੈਂ ਤਾਂ ਉਹਦੀ ਸ਼ਕਲ ਨਹੀਂ ਵੇਖਣਾ ਚਾਹੁੰਦੀ। ਨਹੀਂ, ਜਦੋਂ ਦੀ ਉਹ ਪੁੱਠਿਆਂ ਪੈਰਾਂ ਵਾਲੀ ਮੇਰੇ ਮੱਥੇ ਲੱਗੀ ਨਾ, ਮੇਰਾ ਤਾਂ ਸਾਰਾ ਕੁਝ ਉਜਾੜਤਾ। ਮੈਨੂੰ ਤਾਂ ਘਰੋਂ ਬਘਰ ਨਖੱਤੀ ਨੇ ਕਰਤਾ। ਉਹਦੇ ਕਰਕੇ ਅੱਜ ਮੈਂ ਘਰੋਂ ਬਘਰ ਹੋਈ ਆ, ਨਹੀਂ ਤੇ ਮੈਂ ਆਪਣੇ ਘਰੋਂ ਪੈਰ ਨਹੀਂ ਪੁੱਟਣਾ।
ਇੰਨੀਆਂ ਗੱਲਾਂ ਕਰਕੇ ਗਏ ਸਾਨੂੰ ਭਰਾ ਤੇ ਉਹਦੀ ਮਾਂ ਉਹਦੀ, ਤੇ ਹੁਣ ਕਰਦੇ ਰਹਿਣ, ਉਹਨੂੰ ਫੂਕਦੇ ਰਹਿਣ ਕੱਲੇ, ਸਾਨੂੰ ਕੀ ਲੋੜ ਵਾ ਜਾਣ ਦੀ? ਤੇ ਨਾਲੇ ਦਿਲਪ੍ਰੀਤ ਨੂੰ ਨਹੀਂ ਦੱਸਣਾ ਹੈਗਾ?
ਨਹੀਂ, ਜ਼ਬਾਨ ਆਪਣੀ ਇੱਥੇ ਬੰਦ ਕਰ ਲਾ, ਕਿਤੇ ਮੁੰਡੇ ਨੂੰ ਆਵਾਜ਼ ਨਾ ਸੁਣ ਜੇ। ਮੁੰਡੇ ਨੂੰ ਪਤਾ ਨਹੀਂ ਲੱਗਣ ਦੇਣਾ ਤੇ ਉਹਦੀ ਮਾਂ ਮਰ ਗਈ ਆ।
ਤੇ ਮੰਮੀ, ਉਹ ਤੇ ਪਤਾ ਲੱਗ ਹੀ ਜਾਣਾ ਵਾ, ਫਿਰ ਵੀ ਅਕਸਰ ਉਹਦੀ ਮਾਂ ਵਾ।
ਨਹੀਂ, ਬਾਅਦ ਦੀਆਂ ਬਾਅਦ ਚ ਵੇਖੀ ਜਾਊ, ਕਿਤੇ ਜਦੋਂ ਜਵਾਨ ਹੋਊ ਪਤਾ ਲੱਗ ਵੀ ਜਾਊ ਨਾ, ਤੇ ਉਹਨੇ ਆਪਣਾ ਆਪ ਸੰਭਾਲ ਲੈਣਾ ਵਾ। ਅਜੇ ਉਹ ਨਿਆਣਾ ਵਾ, ਅਜੇ ਨਹੀਂ ਮੈਂ ਉਹਨੂੰ ਪਤਾ ਲੱਗਣ ਦੇਣਾ, ਉਹਦੇ ਕੰਨੀ ਆਵਾਜ਼ ਨਹੀਂ ਪੈਣ ਦੇਣੀ। ਜੇ ਤੇਰੇ ਮੂੰਹੋਂ ਕਿਤੇ ਕੋਈ ਗੱਲ ਨਿਕਲੀ ਨਾ, ਤੇ ਤੇਰੀ ਮੈਂ ਜ਼ਬਾਨ ਖਿੱਚ ਲੈਣੀ ਆ। ਫੇਰ ਨਾ ਆਖੀਂ ਦੱਸਿਆ ਨਹੀਂ, ਫੇਰ ਨਹੀਂ ਮੈਂ ਸਮਝਣਾ ਮੇਰੀ ਨੂੰਹ ਵਾ ਕਿ ਧੀ ਆ।
ਮੰਮੀ, ਇੱਕ ਬੰਨੇ ਤੂੰ ਆਨੀ ਆ ਕਿ ਮੈਨੂੰ ਖੁਸ਼ੀ ਬੜੀ ਚੜਨ ਡਈ ਆ, ਮੈਂ ਅੱਜ ਖੁਸ਼ੀ ਬੜੀ ਆ, ਤੇ ਇੱਕ ਮੇਰੇ ਤੇ ਉਬਲੀ ਫਿਰਨ ਡਈ ਆ। ਮੈਂ ਗੱਲ ਹੀ ਕੀਤੀ ਆ, ਤੂੰ ਤੇ ਮੇਰੇ ਨਾਲ ਲੜਨ ਹੀ ਪੈ ਜਾਨੀ ਆ।
ਦੱਸ ਉਬਲਾਂ ਨਾ ਤੇ ਹੋਰ ਕੀ ਕਰਾਂ? ਉਹ ਮਾਸਾ ਜਿੰਨਾ ਨਿਆਣਾ ਵਾ, ਤੇਰੇ ਵਰਗੀ ਨੇ ਉਹਨੂੰ ਪੰਪ ਦੇਤਾ ਤੇ ਮੁੰਡੇ ਨੇ ਤੇ ਜਾਣਾ ਭੱਜਾ। ਮੁੰਡੇ ਨੇ ਤਾਂ ਜ਼ਹਿਰ ਭਰ ਜਾਣੀ ਮੇਰੇ ਵਰਖਲਾਫ, ਆਖਣਾ ਮੇਰੀ ਮਾਂ ਮਰੀ ਤੇ ਮੇਰੀ ਦਾਦੀ ਪਹੁੰਚੀ ਨਹੀਂ ਆ। ਮੈਂ ਤਾਂ ਉਹਨੂੰ ਕਦੇ ਸਾਲ 6 ਮਹੀਨੇ ਪਤਾ ਨਹੀਂ ਲੱਗਣ ਦਿੰਦੀ।
ਗੁਰਨਾਮ ਪੁੱਤ, ਲਾਇਆ ਕਵਲ ਦੇ ਸਹੁਰੇ ਫੋਨ? ਕੀ ਆਂਦੀ ਸੱਸ ਉਹਦੀ?
ਉਹ ਲਾਇਆ ਏ ਮਾਤਾ, ਉਖਲੀ ਕੁਹਾੜੀ ਵਾਂਗੂ ਪੈਂਦੇ ਹੀ ਗਾੜੀਓਂ। ਮੈਂ ਤਾਂ ਆਖਿਆ ਵੀ ਭੈਣ ਦਾ ਸੰਸਕਾਰ ਕਰਨਾ, ਆਜੋ ਟਾਈਮ ਸਿਰ। ਉਹਦਾ ਦਿਲ ਪੱਥਰ ਮਾਤਾ ਹੋ ਚੁੱਕਾ ਵਾ। ਉਹ ਆਂਦੇ ਸਾਡੇ ਲਈ ਮਰ ਗਈ, ਜੀਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ
ਚੱਲ ਨਹੀਂ ਆਈਆਂ ਤੇ ਨਾ ਆਉਣ, ਸਾਡਾ ਫਰਜ਼ ਹੀ ਪੁੱਤ ਫੋਨ ਕਰਨ ਦਾ, ਦੱਸਣ ਦਾ ਸਾਡਾ। ਨਹੀਂ ਆਈਆਂ ਤੇ ਨਾ ਆਉਣ, ਖਸਮਾਂ ਨੂੰ ਖਾਣ ਫਿਰ।
ਮੰਮੀ, ਮੈਨੂੰ ਤੇ ਯਕੀਨ ਨਹੀਂ ਆਉਂਦਾ ਵੀ ਭੈਣਾਂ ਨੂੰ ਐਡੀ ਛੇਤੀ ਛੱਡ ਕੇ ਚੱਲ
ਆ ਗਿਆ ਹੁਣ ਤੈਨੂੰ ਯਕੀਨ? ਮਗਰ ਪਈ ਉਹਦੇ ਹੱਥ ਧੋ ਕੇ ਉਹਦੇ ਤੇ, ਨਹੀਂ ਨਾ ਇਹਨੇ ਜਿਹੜਾ ਘੜੀ ਕੁ ਨੂੰ ਮਰਨਾ ਹੁਣੇ ਮਰੇ। ਹੁਣ ਤੇ ਮੇਰੇ ਗਲ ਲੱਗ ਕੇ ਰੋਨੀ। ਪਰਾਂ ਹੋ, ਅਸੀਂ ਹਸਪਤਾਲ ਚੱਲੇ ਆ।
ਗੁਰਮੀਤ, ਆ ਜਾਗਾ, ਹਜੇ ਵੀ ਤਿਆਰ ਹੀ ਹੋਈ ਜਾਂਦੀ ਆ?
ਤਿਆਰ ਮੰਮੀ ਮੈਂ ਕੀ ਹੋਣਾ ਵਾ, ਚਲੋ।
ਟਾਈਮ ਬੜਾ ਹੋ ਗਿਆ, ਮੈਂ ਕਿਹਾ ਚੱਲੀਏ ਟਾਈਮ ਨਾਲ।
ਤੇ ਮੈਂ ਤੇ ਕਹਿਣ ਡਈ ਆ ਕਿ ਦਿਲਪ੍ਰੀਤ ਨੂੰ ਨਾ ਲੈ ਲਈਏ ਨਾਲ।
ਨਹੀਂ, ਇੱਥੇ ਹੀ ਚੁੱਪ ਕਰ ਜਾ, ਦਿਲਪ੍ਰੀਤ ਨੂੰ ਨੀ ਨਾਲ ਲੈਣਾ। ਦਿਲਪ੍ਰੀਤ ਦਾ ਤਾਂ ਨਾਨੀ ਨੂੰ ਵੇਖ ਕੇ ਪਿਘਲ ਗਿਆ, ਦਿਲ ਬੇਈਮਾਨ ਹੋ ਗਿਆ। ਮੁੰਡਾ ਮੇਰੇ ਨਾਲ ਨਾ ਮੁੜ ਕੇ ਤੁਰਿਆ ਤੇ ਮੈਂ ਕੀ ਕਰੂੰਗੀ? ਉਹਦੇ ਬਦਲੇ ਤੇ ਮੈਂ ਇੰਨੇ ਪਾਪੜ ਵੇਲੇ ਆ, ਤੇ ਨਾਲੇ ਐਸੀ ਉਮਰ ਦੇ ਵਿੱਚ ਆਪਣੀ ਮਾਂ ਨੂੰ ਮਰੀ ਨੂੰ ਵੇਖੂਗਾ ਨਾ ਤੇ ਸੁਪਨੇ 'ਚ ਬਾਹਰ ਨਹੀਂ ਉਹਨੇ ਆਉਣਾ ਵੀ। ਮੈਂ ਨਹੀਂ ਉਹਨੂੰ ਵਿਖਾ ਲੈਣਾ ਚਾਹੁੰਦੀ, ਕਿਤੇ ਬਾਅਦ 'ਚ ਵੇਖਾਂਗੇ।
ਚੱਲ ਠੀਕ ਆ, ਤੇ ਉਹ ਜ਼ਮੀਨ ਦਾ ਹੁਣ ਕੀ ਬਣੂਗਾ ਜਿਹੜੀ ਉਹਦੀ ਮੰਮੀ ਨੇ ਕਵਲ ਦੇ ਨਾਂ ਤੇ ਕੀਤਾ ਵਾ, ਤੇ ਉਹਦਾ ਕੀ ਬਣੂਗਾ ਹੁਣ?
ਨਹੀਂ, ਜ਼ਮੀਨ ਦਾ ਕੀ ਬਣਨਾ ਵਾ, ਜ਼ਮੀਨ ਹੋਊਗੀ ਮੇਰੇ ਪੋਤੇ ਦੇ ਨਾਂ। ਹੋਰ ਉੱਥੇ ਮੈਂ ਕਬਲ ਨੂੰ ਰੋਣ ਤੇ ਨਹੀਂ ਚੱਲੀ, ਮੈਂ ਵੀ ਜ਼ਮੀਨ ਦਾ ਕਰਕੇ ਹੀ ਚੱਲੀ ਆ ਵੀ ਨਾਲੇ ਹੇਬੇ ਲੈਣੀ ਉੱਥੇ ਦੀ, ਜ਼ਮੀਨ ਮੇਰੇ ਮੁੰਡੇ ਦੇ ਨਾਲ ਹੀ ਹੋ ਨਾ ਹੋਊਗੀ।
ਤਾਂ ਹੀ ਮੈਂ ਆਖਿਆ ਨਾ ਤੇ ਮੰਮੀ ਨੇ ਕਰ ਦਿੱਤੀ ਕਿ ਆਪਾਂ ਕੀ ਹੋਣਾ ਵਾ, ਤੇ ਇਹ ਹੁਣ ਤਿਆਰ ਵੀ ਹੋ ਕੇ ਤੁਰ ਪਈ ਆ।
ਇੱਥੇ ਹੀ ਖਲੋ ਜੋ, ਹੁਣ ਤੁਸੀਂ ਮੂੰਹ ਚੁੱਕ ਕੇ ਆ ਗਈਆਂ ਜੋ। ਤੁਹਾਨੂੰ ਕੱਲ ਦਾ ਫੋਨ ਕੀਤਾ, ਉਦੋਂ ਨਹੀਂ ਤੁਸੀਂ ਬੌੜੀਆਂ ਨੇ ਜਦੋਂ ਬੌੜਨ ਦਾ ਟਾਈਮ ਹੀ, ਹੁਣ ਇੱਥੇ ਕੀ ਲੈਣ ਆਈਆਂ ਜੋ?
ਹਾਏ ਭੈਣ ਜੀ, ਏਦਾਂ ਨਾ ਬੋਲੋ। ਚਲੋ ਮੰਨਦੀ ਆ ਮੈਂ ਬਿਮਾਰ ਹੀ, ਬਿਮਾਰ ਹੁੰਦੇ ਵੀ ਆਏ ਆ, ਠੀਕ ਵੀ ਹੋ ਜਾਂਦੇ ਆ। ਮੈਨੂੰ ਥੋੜਾ ਇਹ ਗੱਲ ਦਾ ਪਤਾ ਸੀ ਵੀ ਆਹ ਭਾਣਾ ਵਰਤ ਜਾਣਾ ਸਾਡੇ ਨਾਲ।
ਇਹ ਭਾਣੇ ਵਰਤੇ ਦਾ ਤੁਹਾਨੂੰ ਫੋਨ ਕੀਤਾ ਸੀਗਾ, ਤੁਸੀਂ ਠੋਕ ਕੇ ਜਵਾਬ ਦਿੱਤਾ, ਤੂੰ ਗਾੜੀਆਂ ਨਹੀਂ, ਨਾ ਹੀ ਆਈ ਅੱਜ ਤੇ ਨਾ ਹੀ ਆਈ ਕੱਲ, ਅਸੀਂ ਕੁੱਤੇ ਦੇ ਮੌਤੇ ਉਹ ਮਰੀ, ਤੁਸੀਂ ਆਹ ਗਾੜੀਆਂ ਟੱਪਾ ਦਿੱਤਾ ਉਹਨੂੰ।
ਨਹੀਂ ਭੈਣ ਜੀ, ਅਸੀਂ ਤੇ ਕੁਛ ਨਹੀਂ ਕਹਾ, ਅਸੀਂ ਤੇ ਕਿਹਾ ਚੱਲ ਕੋਈ ਗੱਲ ਨਹੀਂ, ਸਵੇਰੇ ਸੰਸਕਾਰ ਇਹਨਾਂ ਨੇ ਕਰਨਾ ਤੇ ਸਵੇਰੇ ਚੱਲ ਜਾਂਗੇ। ਅਸੀਂ ਤੇ ਆਣ ਕੇ ਵੇਖਿਆ ਤੇ ਕੱਖ ਵੀ ਨਹੀਂ ਇੱਥੇ। ਤੁਸੀਂ ਤੇ ਸੰਸਕਾਰ ਵੀ ਕਰਤਾ, ਸਾਨੂੰ ਤੇ ਡੀਕਿਆ ਵੀ ਨਹੀਂ।
ਡੀਕ ਕੇ ਅਸੀਂ ਕੀਤਾ, ਤੁਸੀਂ ਆਪ ਨਹੀਂ ਬੌੜੀਆਂ, ਤੁਸੀਂ ਤੇ ਠੋਕ ਠੋਕ ਕੇ ਮੇਰੇ ਮੁੰਡੇ ਨੂੰ ਜਵਾਬ ਦਿੱਤੇ ਤੁਸੀਂ।
ਭੈਣ ਜੀ, ਹੁਣ ਸ਼ਾਮੀ ਤੁਸੀਂ ਫੋਨ ਕੀਤਾ, ਅਸੀਂ ਰਾਤ ਕਾਤੇ ਆ ਜਾਂਦੇ? ਛਿੰਦਾ ਉਂਝ ਨਹੀਂ ਇੱਥੇ ਹੈਗਾ, ਮੈਂ ਇਕੱਲੀ ਕਾਤੇ ਆਉਂਦੀ ਰਾਤ? ਮੈਂ ਚਲੋ ਸੋਚਿਆ ਚੱਲ ਦਿਨ ਚੜੂਗਾ, ਦਿਨੇ ਚੱਲ ਜਾਂਗੇ ਮਾਵਾਂ ਧੀਆਂ।
ਰਹਿਣ ਦੋ ਮਾਸੀ ਜੀ, ਰਾਤ ਹੀ ਉਦੋਂ ਦੁਪਹਿਰਾਂ ਦਾ 12:30, 1 ਦਾ ਟਾਈਮ ਸੀਗਾ, ਕੋਈ ਰਾਤ ਨਹੀਂ ਹੈਗੀ। ਜੇ ਕਿਸੇ ਨੇ ਆਉਣਾ ਹੋਵੇ ਨਾ ਤੇ ਲੋਕੀ ਤੇ ਰਾਤ ਵੀ ਵਾਟਾਂ ਵਾਹ ਲੈਂਦੇ ਆ, ਇਹ ਤੇ ਸਭ ਬਹਾਨੇ ਹੀ ਆ।
ਨੀ ਧੀਏ, ਤੁਰਦਿਆਂ ਤੁਰਦਿਆਂ ਸ਼ਾਮਾਂ ਪੈ ਜਾਣੀਆਂ, ਦੂਰ ਦਾ ਸਫ਼ਰ ਹੀ। ਹੁਣ ਕਿਹੜੀ ਮੈਂ ਇੱਥੇ ਹੰਗੀ, ਮੈਂ ਤਾਂ ਲਾਂਭੇ ਆ।
ਜਾ ਨੀ ਕਿਤੇ ਕੰਮ ਕਰ ਜਾ ਕੇ, ਸਕੂਟਰੀ ਤੋਂ ਐ ਭਜਾਉਣੀ ਜਿੱਦਾਂ ਹਵਾਈ ਜਹਾਜ਼ ਦੌੜਦਾ ਵਾ ਹੈ। ਮੁੰਡਾ ਤੇ ਤੂੰ ਰਾਤ ਚੁੱਕਣ ਆ ਗਈ ਸਕੂਟਰੀ ਤੇ, ਉਹ ਕੱਲ ਤੈਨੂੰ ਹਨੇਰਾ ਹੈਗਾ।